ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਨੱਲ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ। ਦੋਸਤੋ, ਨੱਲ ਪਿੰਡ ਜਿਹੜਾ ਹੈ, ਇਹਦੇ ਲਾਗੇ ਲਾਗੇ ਪਿੰਡ ਪੈਂਦੇ ਆ ਗਿੱਦੜ ਪਿੰਡੀ ਤੇ ਲੋਹੀਆਂ ਖਾਸ ਪਿੰਡ ਲਾਗੇ ਲਾਗੇ ਪੈਂਦੇ ਆ। ਵੀਰ ਸਰਵਣ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਇੱਕ ਮੱਝ ਦਿਖਾਉਣੀ ਆ। ਸੂਈ ਨੂੰ ਤਕਰੀਬਨ ਵੀਰ ਕਹਿੰਦਾ ਵੀ ਦੋ ਢਾਈ ਮਹੀਨੇ ਹੋ ਗਏ ਆ, ਬੱਚਾ ਇਹਦੇ ਮਗਰ ਆ ਕੱਟੀ ਆ। ਡਿਟੇਲ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਸ ਮੱਝ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ।
ਵੀਰ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਆਪਣਾ ਜੀ ਪਿੰਡ ਨੱਲ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ, ਲਾਗੇ ਗਿੱਦੜ ਪਿੰਡੀ ਪੈਂਦਾ ਵਾ।
ਅੱਛਾ ਜੀ, ਠੀਕ ਹੈ ਜੀ।
ਲੋਹੀਆਂ ਵੱਲ ਚਾਰ ਪੰਜ ਕਿਲੋਮੀਟਰ ਪੈਂਦਾ।
ਠੀਕ ਹੈ ਜੀ। ਤੇ ਵੀਰ ਜੀ, ਆਪਣਾ ਫੋਨ ਨੰਬਰ ਤੇ ਨਾਮ ਦੱਸ ਦਿਓ।
ਫੋਨ ਨੰਬਰ ਚੁਰਾਸੀ ਦੋ ਛਿਹੱਤਰ ਇਕਿਆਸੀ ਛੇ ਸੌ ਨੌ, ਨਾਂ ਸਰਵਣ ਸਿੰਘ।
ਹਾਂਜੀ। ਠੀਕ ਹੈ ਜੀ। ਸਰਵਣ ਸਿੰਘ। ਅੱਛਾ ਵੀਰ ਜੀ, ਦੱਸੀਏ ਇਸ ਮੱਝ ਬਾਰੇ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਜੀ ਨੂੰ ਜੀ ਢਾਈ ਮਹੀਨੇ ਹੋ ਗਏ ਸੂਈ ਨੂੰ ਤੇ ਦੂਜਾ ਸੂਆ ਵਾ।
ਅੱਛਾ ਜੀ। ਦੂਜਾ ਸੂਆ ਸੂਈ ਹੈ।
ਹਾਂਜੀ, ਅੱਠ ਕਿਲੋ ਦੁੱਧ।
ਅੱਠ ਕਿਲੋ ਦੁੱਧ ਦੋਵੇਂ ਟਾਈਮ ਬੱਚੇ ਤੇ ਮਿਲਦੀ?
ਹਾਂਜੀ, ਦੋਵੇਂ ਟਾਈਮ ਬੱਚੇ ਮਿਲਦੇ।
ਅੱਛਾ, ਗਾਂ ਟੀਕਾ ਟੂਕਾ ਭਰਾਇਆ?
ਹਾਂ, ਛੇ ਕੁ ਦਿਨ ਹੋਏ।
ਛੇ ਕੁ ਦਿਨ ਹੋਏ ਆ।
ਹਾਂਜੀ।
ਠੀਕ ਹੈ ਜੀ, ਖੋਲ੍ਹੀਏ ਇਹਨੂੰ। ਦੋਸਤੋ, ਢਾਈ ਮਹੀਨੇ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ, ਅੱਠ ਕਿਲੋ ਦੁੱਧ ਆ, ਦੋਵੇਂ ਟਾਈਮ ਬੱਚੇ ਤੇ ਮਿਲਦੀ ਆ। ਟੀਕਾ ਭਰਾਈ ਨੂੰ ਛੇ ਦਿਨ ਹੋ ਗਏ ਆ, ਮਤਲਬ ਇਹ ਖਾਲੀਆਂ ਵਰਗੀ ਹੈ। ਅੱਗੇ ਕਿਸਮਤ ਹੈ ਤੁਹਾਡੀ ਦੋਸਤੋ। ਤੋਰ ਤਾਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਦੋਸਤੋ, ਸਵੇਰ ਦਾ ਟਾਈਮ ਹੈ ਵੀਡੀਓ ਬਣਾਉਣ ਦਾ, ਤਕਰੀਬਨ ਸਾਢੇ ਕੁ ਸੱਤ ਅੱਠ ਵਜੇ ਦਾ ਟਾਈਮ ਹੋਊਗਾ। ਥਣ ਥੁਣ ਤੁਹਾਨੂੰ ਦੋਸਤੋ ਇੱਕ ਲਾਗੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ। ਵੀਰ ਜੀ, ਕੋਈ ਭੂਰ ਛੱਟਾ ਥਣ ਦੀ ਬਾਅਦ ਘੱਟ ਕੋਈ?
ਨਹੀਂ ਜੀ, ਕੋਈ ਭੂਰ ਛੱਟਾ ਨਹੀਂ, ਬਹੁਤ ਵਧੀਆ ਧਾਰ ਆ, ਮੋਟੀ ਧਾਰ ਆ।
ਠੀਕ ਹੈ ਜੀ।
ਹਾਂਜੀ।
ਥਣ ਥੁਣ ਬਿਲਕੁਲ ਸਾਫ਼ ਹੈ ਨਾ ਸਾਰੇ?
ਹਾਂਜੀ, ਬਿਲਕੁਲ ਸਾਫ਼।
ਕੋਈ ਪਾਸਾ ਪੂਸਾ ਤਾਂ ਨਹੀਂ ਰੱਖਦੀ?
ਨਹੀਂ ਨਹੀਂ, ਕੋਈ ਪਾਈ ਕੋਈ ਪਾਸਾ ਪੂਸਾ ਕੋਈ ਨਹੀਂ, ਬਿਲਕੁਲ ਸਹੀ।
ਠੀਕ ਹੈ ਜੀ। ਠੀਕ ਹੈ ਜੀ। ਦੋਸਤੋ, ਆਹ ਬੱਚਾ ਦੇ ਕੱਟੀ ਬੈਕ ਸਾਈਡ ਤੋਂ ਤੁਹਾਨੂੰ ਇੱਕ ਦੋਸਤੋ ਹਵਾਨਾ ਦਿਖਾ ਦੇਣਾ ਮੈਂ। ਥੋੜ੍ਹੀ ਜਿਹੀ ਉਪਰਾ ਜਿਹਾ ਕਰਦੀ ਸਾਡੇ ਤੋਂ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਕਰਦੇ ਇਹਦਾ?
ਮੁੱਲ ਭਾਜੀ ਕਰਦੇ ਸੱਠ ਹਜ਼ਾਰ ਤੇ ਜਿਹੜਾ ਦੇਣ ਲੈਣ ਵਾਲੀ ਗੱਲ ਉਹ ਪਚਵੰਜਾ ਹਜ਼ਾਰ ਚੋ ਛੋਟ ਹੀ ਕਰਾਂਗੇ।
ਪਚਵੰਜਾ ਹਜ਼ਾਰ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਦੋਸਤੋ, ਸੱਠ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ। ਪਚਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਥੋੜ੍ਹਾ ਬੜਾ ਮਾਨਤਾਨ ਹੋਊਗਾ, ਕੋਈ ਦੋ ਚਾਰ ਸੌ ਰੁਪਈਆ ਹੀ। ਬਾਕੀ ਜਿਹੜੇ ਵੀ ਵੀਰ ਨੂੰ ਇਹ ਪਸੰਦ ਆਊਗੀ, ਨੰਬਰ ਵੀਰ ਦਾ ਮੈਂ ਸਕਰੀਨ 'ਤੇ ਚਲਾ ਦੂੰਗਾ, ਗੱਲਬਾਤ ਤੁਸੀਂ ਵੀਰ ਨਾਲ ਕਰ ਸਕਦੇ ਜੇ। ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ ਇੱਕ ਗੱਡੀ ਹੈ, ਉਹਦੀ ਗੱਡੀ ਦੀ ਵੀ ਆਪਾਂ ਡਿਟੇਲ ਤੁਹਾਨੂੰ ਨਾਲ ਹੀ ਪੁੱਛ ਕੇ ਦੱਸ ਦੇਣੀ ਵੀਰ ਦੇ ਕੋਲ।
ਦੋਸਤੋ, ਆਹ ਇੱਕ ਗੱਡੀ ਹੈ ਵੀਰ ਦੇ ਕੋਲ ਹੰਡੂਈ ਕੰਪਨੀ ਦੀ ਇਨੋ। ਨੰਬਰ ਦੋਸਤੋ ਵੇਖ ਲਓ। ਬਾਕੀ ਤੁਹਾਨੂੰ ਦੋਸਤੋ ਕਰਾਂ ਖੋਲ ਕੇ ਵੀ ਗੱਡੀ ਬੈਕ ਕਰਕੇ ਦਿਖਾ ਦਿੰਦੇ। ਸੈਕੰਡ ਓਨਰ ਗੱਡੀ ਹੈ। ਜਿਹੜੇ ਵੀ ਵੀਰ ਨੂੰ ਇਹ ਗੱਡੀ ਪਸੰਦ ਆਊਗੀ, ਨੰਬਰ ਦੋਸਤੋ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ। ਵੀ ਥੋੜੀ ਬੈਕ ਕਰ। ਦੋਸਤੋ, ਅਗਲੀ ਸਾਈਡ ਤੋਂ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਕੋਈ ਛੋਟਾ ਮੋਟਾ ਕੋਈ ਡੈਂਟ ਪੈਂਟ ਹੋਊਗਾ ਮਾੜਾ ਮੋਟਾ। ਬਾਰਾਂ ਮਾਡਲ ਹੈ ਵੀਰ ਕਹਿੰਦਾ ਇਹ ਗੱਡੀ। ਵੀਰ ਜੀ, ਚਾਬੀ ਲਾ ਦਿਓ ਮਾੜੀ ਜਿਹੀ, ਮੀਟਰ ਚਲਾ ਦਿਓ।
ਚੁਰਾਨਵੇਂ ਹਜ਼ਾਰ ਚ।
ਠੀਕ ਹੈ ਜੀ। ਦੋਸਤੋ, ਚੈੱਕ ਕਰ ਸਕਦੇ ਵਿੱਚ ਇੱਕ ਵਾਰੀ ਤੁਸੀਂ। ਸੀਟ ਕਵਰ ਦੋਸਤੋ ਸਾਰੇ ਪਏ ਹੋਏ ਆ। ਪੈਟਰੋਲ ਤੇ ਵੀਰ ਜੀ?
ਹਾਂਜੀ।
ਠੀਕ ਹੈ ਦੋਸਤੋ, ਮੀਟਰ ਚੈੱਕ ਕਰ ਸਕਦੇ ਜੀ। ਅੱਛਾ ਵੀਰ ਜੀ, ਕੋਈ ਐਕਸੀਡੈਂਟ ਵਗੈਰਾ ਤਾਂ ਨਹੀਂ?
ਨਹੀਂ ਜੀ, ਕੋਈ ਐਕਸੀਡੈਂਟ।
ਅੱਛਾ, ਇੰਸ਼ੋਰੈਂਸ ਨਹੀਂ ਹਰ ਸ਼ਹਿਰ ਹੀ ਨਾਲ?
ਹਾਂਜੀ ਜੀ।
ਠੀਕ ਹੈ ਜੀ। ਤੁਹਾਡੇ ਨਾਲ ਤੇ?
ਹਾਂਜੀ, ਮੇਰੇ ਨਾਲ।
ਠੀਕ ਹੈ ਜੀ। ਕਿੰਨੀ ਕੁ ਡਿਮਾਂਡ ਰੱਖਦੇ ਵੀਰ ਜੀ?
ਦੋ ਲੱਖ ਵੀਹ ਹਜ਼ਾਰ।
ਦੋ ਲੱਖ ਵੀਹ ਹਜ਼ਾਰ ਰੁਪਏ?
ਹਾਂਜੀ।
ਮਾਣ ਤਾਨ ਕਰ ਦੋਗੇ?
ਹਾਂਜੀ, ਮਾਣ ਤਾਨ ਕਰ।
ਠੀਕ ਹੈ ਜੀ। ਦੋਸਤੋ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਕੀਤੀ ਹੈ ਵੀਰ ਨੇ ਇਹ ਗੱਡੀ ਦੀ। ਜਿਹੜੇ ਵੀਰ ਨੂੰ ਪਸੰਦ ਆਊਗੀ, ਡਿਮਾਂਡ ਵੀ ਮਾਣ ਤਾਨ ਵੀਰ ਕਹਿੰਦਾ ਮੈਂ ਕਰ ਦੂੰਗਾ। ਨੰਬਰ ਆਪਾਂ ਵੀਰ ਦਾ ਸਕਰੀਨ ਤੇ ਚਲਾ ਦਾਂਗੇ। ਡਿਟੇਲ ਸਾਰੀ ਤੁਸੀਂ ਦੋਸਤੋ ਆਪ ਪੁੱਛ ਸਕਦੇ ਹੋ, ਇੱਥੇ ਆ ਕੇ ਆਪਣੀ ਨਿਰਖ ਪਰਖ ਕਰਕੇ ਚੀਜ਼ ਖਰੀਦੋ। ਦੋਸਤੋ, ਮਾੜੇ ਮੋਟੇ ਨਿੱਕੇ ਨਿੱਕੇ ਡੈਂਟ ਪੈਂਟ ਕਿਤੇ ਹੈਗੇ ਜੇ, ਲਾਗੇ ਤੋਂ ਤੁਹਾਨੂੰ ਦਿਖਾ ਦਿੰਦੇ ਕਰਾਂ ਜਿੱਥੇ ਜਿੱਥੇ ਹੋਈ ਚੀਜ਼। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।